ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਬਾਬਿਓ, ਅੱਜ ਲੱਗਣ ਜਾ ਰਹੀ ਮੇਰਾ ਭਰਾ ਛੋਟੇ ਸਾਨ੍ਹਾਂ ਦੀ ਵੀਡੀਓ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ। ਤੁਹਾਨੂੰ ਮਾਂ ਪਿਓ ਦਾ ਵੀ ਸ਼ੌਂਕ ਕਰਾਉਂਗਾ ਤੇ ਆਪਣੇ ਸਾਨ੍ਹਾਂ ਦਾ ਸ਼ੌਂਕ ਤਾਂ ਆਪਾਂ ਤੁਹਾਨੂੰ ਕਰਾਉਣਾ ਹੀ ਆ, ਠੀਕ ਹੈ। ਪਹਿਲਾਂ ਆਪਾਂ ਤੁਹਾਨੂੰ ਇਹਨਾਂ ਦਾ ਖਾਣਾ ਵਿਖਾ ਦਈਏ। ਹੁਣ ਬੱਚੇ ਆਪਾਂ ਡੋਲੀ ਅੰਦਰ ਲੈ ਕੇ ਚੱਲਦੇ ਆ ਤੇ ਤੁਹਾਨੂੰ ਕਰਾਉਣੇ ਆ ਬਾਈ ਜੀ ਸ਼ੌਂਕ। ਪਹਿਲਾਂ ਤੁਹਾਨੂੰ ਵਿੱਚੇ ਮੈਂ ਰੇਟ ਮੈਂਸ਼ਨ ਕਰ ਦੇਣਾ ਵੀਰੇ, 3000 ਰੁਪਏ ਦਾ ਜੋੜਾ ਵਾ ਦੋ ਬੱਚਿਆਂ ਦਾ, ਯਾਨੀ ਕਿ ਦੋ ਬੱਚੇ ਆ, 3000 ਰੁਪਏ ਨੂੰ ਜੋੜਾ ਵਾ ਵੀਰੇ, ਠੀਕ ਹੈ। ਰੇਟ ਤੁਹਾਨੂੰ ਪਹਿਲਾਂ ਵਿੱਚੇ ਮੈਂਸ਼ਨ ਤਾਂ ਕਰਤਾ ਵੀਰੇ, ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਕਿਸੇ ਸੱਜਣ ਦਾ ਟਾਈਮ ਖਰਾਬ ਹੋਵੇ, ਠੀਕ ਹੈ। ਬਹੁਤ ਭਰਾ ਰੇਟ ਪਹਿਲਾਂ ਪੁੱਛਦੇ ਹੁੰਦੇ ਆ, ਤੁਹਾਨੂੰ ਪਹਿਲਾਂ ਵਿੱਚੇ ਰੇਟ ਮੈਂ ਦੱਸ ਦਿੱਤਾ ਆ, ਠੀਕ ਹੈ। ਤੇ ਬਾਕੀਆਂ ਗੱਲਾਂ ਆਪਾਂ ਬਾਹਰ ਆ ਕੇ ਕਰਦੇ ਆ ਤੇ ਬੱਚਿਆਂ ਨੂੰ ਵੀ ਲੈ ਕੇ ਚੱਲਦੇ ਮੇਰਾ ਭਰਾ। ਹਾਂਜੀ ਵੀ ਬਾਬਿਓ, ਆ ਕਰੋ ਸ਼ੌਂਕ ਜੀ ਆਪਣੇ ਦੋ ਛੋਟੇ ਸਾਨ੍ਹਾਂ ਦਾ, ਪਿਓਰ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਚੂਕ ਬੱਚੇ, ਬਿਲਕੁਲ ਸਾਫ਼ ਚਿੱਟੀਆਂ ਅੱਖਾਂ। ਬਾਈ ਜੀ ਕੁਆਲਿਟੀ ਇਹਨਾਂ ਬੱਚਿਆਂ ਦੇ ਵਿੱਚ ਇਹੋ ਜਿਹੀ ਆ ਨਾ, ਜਿਹੜੀ ਵੀਰੇ ਮੇਨ ਗੱਲ ਆ, ਉੜਦੇ ਤਾਂ ਪਤੰਦਰ ਹੈਗੇ ਹੀ ਨੇ, ਠੀਕ ਹੈ ਵੀਰੇ। ਪਲੱਸ ਪੁਆਇੰਟ ਬੱਚੇ ਆਹ ਜਾਂਦੇ ਨਹੀਂ ਆਪਣੀ ਇਸ ਜੋੜੀ ਦੇ, ਠੀਕ ਹੈ ਜੀ, ਬਹੁਤ ਘੱਟ ਜਾਂਦੇ ਯਾਰ, ਬਹੁਤ ਜ਼ਿਆਦਾ ਘੱਟ। ਚੈੱਕ ਕਰੋ ਮੇਰਾ ਭਰਾ ਚੂਕ ਬੱਚੇ, ਜਿਹੜੇ ਭਰਾ ਦੀਆਂ ਘਰ ਦੀਆਂ ਬਾਜ਼ੀਆਂ ਲੱਗੀਆਂ ਹੋਣ ਜਾਂ ਜਿਹੜੇ ਭਰਾ ਮੰਨ ਕੇ ਚੱਲੋ ਬਾਹਰ ਦੜੇ ਦਾ ਸ਼ੌਂਕ ਜਿਨ੍ਹਾਂ ਨੇ ਕਰਨਾ, ਉਹਨਾਂ ਵਾਸਤੇ ਬਾਬਿਓ ਤਬਾਹੀ ਵਾਲੀ ਚੀਜ਼ ਆ, ਨਿਰੀ ਤਬਾਹੀ ਵਾਲੀ, ਠੀਕ ਹੈ। ਰੇਟ ਆਪਾਂ ਤੁਹਾਨੂੰ ਵਿੱਚੇ ਮੈਂਸ਼ਨ ਕਰਤਾ। ਬੱਚੇ ਬਾਬੇ ਉਹ ਇਹੋ ਜਿਹੇ ਧੁੱਕੀਆਂ ਕੱਢਣਗੇ ਧੁੱਕੀਆਂ, ਇਸ ਗੱਲ ਦੀ ਆਪਣੀ ਗਾਰੰਟੀ ਆ, ਦਾਵਾ। ਬਾਕੀ ਦੇਖੋ ਜੀ ਚੰਗੀ ਸੰਭਾਲ ਕਰਨਾ, ਠੀਕ ਆ ਜੀ, ਕਬੂਤਰਾਂ ਨੂੰ ਕਿਸ ਹਿਸਾਬ ਨਾਲ ਉਡਾਉਣਾ, ਕੀ ਖੁਰਾਕ ਦੇਣੀ ਆ, ਕੀ ਉਹਨਾਂ ਦਾ ਪਹਿਲਾਂ ਕੱਢਣ ਤੋਂ ਪਹਿਲਾਂ ਤੇ ਕੱਢਣ ਤੋਂ ਬਾਅਦ ਦੇ ਵਿੱਚ ਮੇਰਾ ਭਰਾ ਕੀ ਕੁਛ ਉਹਨਾਂ ਨੂੰ ਦੇਣਾ ਕਰਨਾ ਹੁੰਦਾ ਆ, ਠੀਕ ਹੈ ਵੀਰੇ। ਇਹ ਸਭ ਚੀਜ਼ਾਂ ਦਾ ਮੇਰਾ ਭਰਾ ਤੁਹਾਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਬਾਬਿਓ ਇਹਨਾਂ ਦੇ ਅੰਦਰ ਵੀ ਜਾਨ ਆ, ਠੀਕ ਆ ਜੀ। ਜਿਹੜੇ ਵੀ ਮੰਨ ਕੇ ਚੱਲੋ ਫਾਲਟ ਕਈ ਬੰਦਿਆਂ ਅੰਦਰ ਪੈਂਦੇ ਨੇ, ਸੇਮ ਵੀਰੇ ਉਹੀ ਚੀਜ਼ਾਂ ਆਪਣੇ ਇਹਨਾਂ ਜਾਨਵਰਾਂ ਦੇ ਅੰਦਰ ਹੁੰਦੀਆਂ ਨੇ। ਕਈ ਵਾਰੀ ਕਬੂਤਰ ਸੋਢਾ ਅੰਦਰੋਂ ਬਿਮਾਰ ਹੁੰਦਾ, ਠੀਕ ਆ ਜੀ, ਜਾਂ ਕਈ ਵਾਰੀ ਮੇਰਾ ਭਰਾ ਉਹਦੇ ਮੋਢਿਆਂ ਵਿੱਚ ਪਾਣੀ ਹੁੰਦਾ, ਖੱਲੀਆਂ ਚੜੀਆਂ ਹੁੰਦੀਆਂ ਨੇ ਵੀਰੇ, 100 ਮੰਨ ਕੇ ਚੱਲੋ ਚੱਕਰ ਪੈਂਦਾ ਇਹਨਾਂ ਬੇਜ਼ਬਾਨਾਂ ਦੇ ਵਿੱਚ ਵੀ, ਠੀਕ ਹੈ। ਤੇ ਉਹ ਸਭ ਦਾ ਮੇਰਾ ਭਰਾ ਖਿਆਲ ਰੱਖਣਾ, ਧਿਆਨ ਰੱਖਣਾ ਵੀਰੇ ਉਹ ਤੁਹਾਡਾ ਫਰਜ਼ ਆ, ਠੀਕ ਆ। ਫਿਰ ਕਿਤੇ ਆ ਕੇ ਇਹੋ ਜਿਹੇ ਚੀਨੇ ਸਮਾਨ ਨੂੰ ਮੇਰਾ ਭਰਾ ਹੱਥ ਲਾ ਲਾ ਮੁੜਦੇ ਆ, ਠੀਕ ਆ। ਤੇ ਬਾਬੇ ਉਹ ਚੈੱਕ ਕਰੋ, ਨਿੱਕੇ ਬੱਚੇ ਆ, ਬਿਲਕੁਲ ਚੂਕ ਬੱਚੇ, ਦਾਣਾ ਪਾਣੀ ਖਾਂਦੇ ਆ। ਤੁਹਾਨੂੰ ਇਹਨਾਂ ਦਾ ਮੈਂ ਮਾਂ ਪਿਓ ਵੀ ਵਿਖਾਊਂਗਾ। ਬਾਕੀ ਰੰਗ ਚੈੱਕ ਕਰ ਲਓ ਜੀ, ਪੋਟੇ ਤੋਂ ਲੈ ਕੇ ਪੂਛ ਨੀਰੀ ਕਾਲੀ, ਇੱਕੋ ਝੋਲੀ ਦੇ ਦੋਨੇ ਆਹ ਸਗੇ ਭਰਾ ਆ, ਚੈੱਕ ਕਰ ਲਓ। ਤੇ ਕਿਸੇ ਭਰਾ ਨੂੰ ਬੱਚੇ ਚਾਹੀਦੇ ਹੁਣ ਮੇਰਾ ਭਰਾ ਤੁਸੀਂ ਕਰ ਲਿਓ ਸੰਪਰਕ, ਤੇ ਵਿੱਚ ਤੁਹਾਨੂੰ ਮੈਂ ਇਹਨਾਂ ਦਾ ਮਾਂ ਪਿਓ ਵੀ ਛੱਡ ਕੇ ਵਿਖਾ ਦਿੰਦਾ ਵਾਂ, ਠੀਕ ਹੈ। ਬਾਕੀ ਬਾਬਿਓ ਜਿਹੜੀ ਚੀਜ਼ ਆਪਣੇ ਘਰ ਦੀ ਆ, ਆਪਾਂ ਮੇਰਾ ਭਰਾ ਘਰ ਦੀ ਕਹਿ ਕੇ ਸੇਲ ਕਰੀਦੀ ਆ, ਠੀਕ ਆ। ਜਿਹੜੇ ਕਬੂਤਰ ਬਾਹਰਲੇ ਹੁੰਦੇ ਮੇਰਾ ਭਰਾ ਆਪਾਂ ਬਕਾਇਦਾ ਵੀਡੀਓ ਵਿੱਚ ਦੱਸ ਕੇ ਦੇਈਦੇ ਵੀਰੇ ਇਹ ਕਬੂਤਰ ਆਹ ਬਾਹਰੋਂ ਆ, ਠੀਕ ਹੈ ਜੀ। ਚੈੱਕ ਕਰ ਲਓ, ਬੇਸ਼ੱਕ ਕਬੂਤਰ ਦੇ ਮੋਹਰਾਂ ਲੱਗੀਆਂ ਹੋਣ, ਲੱਖ ਚੰਗਾ ਹੋਵੇ, ਘਰ ਦੀ ਚੀਜ਼ ਆਪਾਂ ਘਰ ਦੀ ਕਹਿ ਕੇ ਸੇਲ ਕਰੀਦੀ ਆ।
ਬਾਕੀ ਵੀਰੋ ਆਹ ਇਹਨਾਂ ਬੱਚਿਆਂ ਦਾ ਬਾਪ ਆ ਜੀ, ਵੱਡਾ ਕਬੂਤਰ ਪੁੰਨੂ ਵਾਲੇ ਕਬੂਤਰਾਂ ਵਿੱਚੋਂ। ਕੱਲੀਆਂ ਤੁਸੀਂ ਅੱਖਾਂ ਚੈੱਕ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੂ। ਤੇ ਆਹ ਵੀਰੇ ਕਬੂਤਰ ਆਪਣੇ ਦੇ ਪੈਰ ਆ, ਥੋੜ੍ਹੇ ਹਲਕੇ ਜਿਹੇ ਗੰਦੇ ਹੋਏ ਵੇ ਨੇ, ਕਿਉਂਕਿ ਤੁਹਾਨੂੰ ਪਤਾ ਹੀ ਬੱਚੇ ਬੁੱਚੇ ਪਾਲਣ ਕਰਕੇ ਨਾ ਕਬੂਤਰ। ਆਹ ਮੇਰਾ ਵੀਰ ਤੁਸੀਂ ਚੈੱਕ ਕਰ ਸਕਦੇ ਹੋ, ਆਪਣਾ ਛੱਲਾ ਬਕਾਇਦਾ ਇਹ 'ਚ ਲੱਗਿਆ ਹੋਇਆ ਜੀ, ਠੀਕ ਆ। 65 ਵਾਲਾ ਨੰਬਰ ਮੇਰਾ ਭਰਾ ਲੱਗਿਆ ਵਾ। ਕਰੋ ਸ਼ੌਂਕ ਬਾਈ ਆਪਣੇ ਵੱਡੇ ਜੋੜੇ ਦਾ। ਵੀਰੇ ਜੋੜਾ ਸੇਲ ਨਹੀਂਗਾ, ਜਸਟ ਆਪਾਂ ਇਹਨਾਂ ਦੇ ਬੱਚੇ ਕਢਾ ਕੇ ਦੇਈ ਦੇ ਨੇ। ਤੇ ਆਹ ਵੀਰੇ ਆਪਣੀ ਕਬੂਤਰੀ ਪੁੰਨੂ ਵਾਲੇ ਕਬੂਤਰਾਂ ਦੀ ਚੈੱਕ ਕਰ ਲਓ, ਕੋਈ ਇਹਦੇ ਕਲਫ ਨਹੀਂ ਲੱਗੀ, ਕੋਈ ਕਹੋ ਨਹੀਂ ਮੇਰਾ ਭਰਾ, ਜਮਾਂਦਰੂ ਆ ਇਹ, ਠੀਕ ਆ। ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰ ਲਓ। ਬਾਕੀ ਆਹ ਇਹਦੇ ਪੈਰ ਆ, ਇਹਦੇ ਵੀ ਵੀਰੇ ਨੀਲਾ ਛੱਲਾ ਲੱਗਿਆ ਹੋਇਆ, ਨਾਮ ਨੰਬਰ ਵਾਲਾ ਆਪਣਾ, ਠੀਕ ਆ ਜੀ। 65 ਵਾਲਾ ਨੰਬਰ ਇਹਦੇ ਲੱਗਿਆ ਹੋਇਆ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਕਰਾਉਣਾ ਜੀ ਆਪਣੇ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਪੰਜਿਆਂ ਦਾ ਸ਼ੌਂਕ। ਰੇਟ ਤੁਹਾਨੂੰ ਵਿੱਚੇ ਮੈਂਸ਼ਨ ਕਰਤਾ, 3000 ਰੁਪਏ ਨੂੰ ਜੋੜਾ। ਕੋਈ ਸੱਜਣ ਇੰਜ ਨਾ ਕਵੇ ਵੀਰੇ ਸਾਡੇ ਲਈ ਰੇਟ ਕੀ ਲੱਗੇਗਾ। ਸਾਡੇ ਲਈ ਭਰਾ ਸਾਰੇ ਬੰਦੇ ਇੱਕੋ ਜਿਹੇ ਨੇ ਮੇਰਾ ਭਰਾ, ਠੀਕ ਹੈ। ਹਰ ਬੰਦੇ ਦੇ ਲਈ ਮੇਰਾ ਭਰਾ ਉਹੀ ਰੇਟ ਲੱਗੇਗਾ, ਚਾਹੇ ਕੋਈ ਨਵਾਂ ਜਾਂ ਕੋਈ ਪੁਰਾਣਾ ਆ, ਠੀਕ ਹੈ। ਬਾਕੀ ਚੀਜ਼ ਤੁਹਾਨੂੰ ਜਚਣੀ ਚਾਹੀਦੀ ਹੈ ਜੀ, ਤੇ ਇਹੋ ਜਿਹੀ ਚੀਜ਼ ਮੇਰਾ ਭਰਾ ਮੇਰੇ ਹਿਸਾਬ ਨਾਲ ਤਾਂ ਖੜਨੀ ਨਹੀਂ ਵੀਰੇ, ਠੀਕ ਹੈ। ਬਾਕੀ ਚਲੋ ਵੇਖਦੇ ਆ ਜੀ ਕਿਹੜੇ ਸੱਜਣ ਦੀ ਕਿਸਮਤ 'ਚ ਆਪਣੇ ਇਸ ਟੌਪ ਸਾਹਣ ਜੋੜੇ ਦੇ ਬੱਚੇ ਨੇ। ਹਾਂਜੀ ਵੀ ਬਾਬਿਓ, ਆਹ ਕਰੋ ਚੈੱਕ ਜੀ ਆਪਣੇ ਪਹਿਲੇ ਬੱਚੇ ਦੀ ਮੇਰਾ ਭਰਾ ਕੁਆਲਿਟੀ, ਕੱਦ ਕਾਠ, ਸ਼ਕਲ ਅਕਲ ਤੇ ਬਾਬਿਓ ਰੰਗ ਰੂਪ ਚੈੱਕ ਕਰ ਲਓ। ਹਾਂਜੀ ਵੀ ਬਾਬਿਓ, ਆਹ ਕਰੋ ਚੈੱਕ ਜੀ ਆਪਣੇ ਪਹਿਲੇ ਬੱਚੇ ਦੀ ਕੁਆਲਿਟੀ ਮੇਰਾ ਭਰਾ, ਕੱਦ ਕਾਠ ਬਾਬਿਓ ਚੈੱਕ ਕਰ ਲਓ। ਹਲੇ ਤਾਂ ਬਿਲਕੁਲ ਚੂਕ ਬੱਚੇ ਆ ਇਹ, ਠੀਕ ਹੈ। ਦਾਣਾ ਚੁਗ ਲੈਂਦੇ ਆ ਤੇ ਇਕੱਲਾ ਪਾਣੀ ਤੁਸੀਂ ਆਪਦੇ ਹੱਥੀਂ ਮੇਰਾ ਭਰਾ, ਠੀਕ ਆ, ਪੋਟੇ ਦੇ ਹਿਸਾਬ ਨਾਲ 10 ਜਾਂ 15 20 ml ਜਿੰਨਾ ਵੀ ਇਹਨਾਂ ਨੇ ਦਾਣਾ ਚੁਗਿਆ ਉਸ ਹਿਸਾਬ ਨਾਲ ਮੇਰਾ ਭਰਾ ਇਹਨੂੰ ਤੁਸੀਂ ਪਿਆ ਦਿਆ ਕਰਿਓ। ਬਾਕੀ ਅੱਖਾਂ ਦੀ ਕੁਆਲਿਟੀ ਚੈੱਕ ਕਰ ਲਓ, ਸਾਫ਼ ਚਿੱਟੀਆਂ ਅੱਖਾਂ ਦਾ ਬਾਬਿਓ ਆਪਣਾ ਇਹ ਬੱਚਾ। ਤੇ ਬਾਕੀ ਅੱਜ ਹਵਾ ਬਹੁਤ ਚੱਲ ਰਹੀ ਆ, ਕਬੂਤਰ ਕਬਾਤਰ ਆਪਣੇ ਢੱਕ ਕੇ ਰੱਖੋ, ਚੈੱਕ ਕਰ ਸਕਦੇ ਹੋ ਜੀ ਸਾਹਮਣੇ ਤਰਪਾਲਾਂ ਆਪਣੀਆਂ ਲੱਗੀਆਂ ਹੋਈਆਂ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਕਰੋ ਚੈੱਕ ਮੇਰਾ ਭਰਾ, ਪੱਲੇ ਦੀ ਕੁਆਲਿਟੀ, ਬੱਚੇ ਦੀ ਪਲਵਾਈ ਚੈੱਕ ਕਰ ਸਕਦੇ ਹੋ। ਦੇਖੋ ਜੀ ਵੱਡੀ ਬਗਲ ਆਹ ਚੈੱਕ ਕਰ ਲਓ ਵੀਰੇ, ਜ਼ਰੂਰੀ ਨਹੀਂ ਜੋ ਚੀਜ਼ ਮੈਂ ਕਹਿੰਦਾ ਵਾਂ ਹਨਾ, ਤੇ ਸਾਡੇ ਵੀਰੇ ਕਬੂਤਰਾਂ ਦੇ ਵਿੱਚ ਉਹ ਚੀਜ਼ ਝਲਕਦੀ ਵੀ ਆ, ਤੁਸੀਂ ਬਗਲ ਚੈੱਕ ਕਰ ਸਕਦੇ ਹੋ ਆਪਣੇ ਬੱਚੇ ਦੀ, ਠੀਕ ਆ। ਤੇ ਆਹ ਬਾਈ ਜੀ ਅਗਲਾ ਪੱਲਾ ਆਪਣੇ ਬੱਚੇ ਦਾ ਚੈੱਕ ਕਰ ਲਓ, ਬਿਲਕੁਲ ਚੂਕ ਬੱਚਾ। ਔਰ ਵੀਰੇ ਜੋ ਤੁਹਾਨੂੰ ਮੇਨ ਇਹਦੀ ਟੌਪ ਕੁਆਲਿਟੀ ਆ ਚੈੱਕ ਕਰ ਲਓ, ਪੋਟੇ ਤੋਂ ਲੈ ਕੇ ਆਹ ਪੂੰਝੇ ਤਾਈਂ ਮੇਰਾ ਭਰਾ ਸਾਰਾ ਕਾਲਾ ਬੱਚਾ ਆ, ਚੈੱਕ ਕਰ ਲਓ, ਜਿਵੇਂ ਬੋਤਲਾਂ ਨਹੀਂ ਹੁੰਦੀਆਂ ਆਪਣੀਆਂ, ਪੋਟੇ ਤੋਂ ਲੈ ਕੇ ਮੇਰਾ ਭਰਾ ਪੂਛ ਤਾਈਂ। ਬਾਕੀ ਇਹਦੀ ਪੂਛ ਚੈੱਕ ਕਰੋ ਯਾਰ, ਜਿਵੇਂ ਕਲਫ ਲਾਈ ਹੋਵੇ, ਸਾਰੀ ਨੀਰੀ ਕਾਲੀ ਪੂਛ ਆ ਜੀ ਜਮਾਂਦਰੂ। ਤੇ ਜਦੋਂ 10 ਪੱਲੀ ਸਾਫ਼ ਹੋਇਆ ਮੇਰਾ ਭਰਾ ਬੱਚਾ ਆਪਣਾ ਇਹ, ਤੁਸੀਂ ਆਪ ਹੀ ਹਿਸਾਬ ਲਾ ਲਿਓ ਕਿ ਕੀ ਚੀਜ਼ ਇਹ ਬਣੇਗਾ। ਤੇ ਆਹ ਸੀ ਬ੍ਰਦਰ ਆਪਣਾ ਪਹਿਲਾ ਬੱਚਾ। ਤੇ ਆਓ ਵੀਰ ਹੁਣ ਆਪਾਂ ਤੁਹਾਨੂੰ ਅਗਲਾ ਬੱਚਾ ਵਿਖਾਉਂਦੇ ਆ। ਵੀਰੇ ਉੱਧਰ ਰੱਖ ਕੈਮਰਾ। ਤਾਂ ਹਾਂਜੀ ਵੀ ਬਾਬਿਓ, ਆਹ ਚੈੱਕ ਕਰ ਲਓ ਆਪਣਾ ਅਗਲਾ ਬੱਚਾ ਪੁੰਨੂ ਵਾਲੇ ਕਬੂਤਰਾਂ ਵਿੱਚੋਂ, ਕਾਲੀ ਨੋਕ, ਬਿਲਕੁਲ ਚਿੱਟੀਆਂ ਅੱਖਾਂ, ਚੈੱਕ ਕਰੋ ਮੇਰਾ ਭਰਾ ਬੱਚੇ ਆਪਣੇ ਦੀ ਕੁਆਲਿਟੀ, ਠੀਕ ਆ ਜੀ। ਬਾਕੀ ਬੈਠਣ ਵਾਲੀ ਥਾਂ ਤੇ ਲੱਪਾ ਚੈੱਕ ਕਰ ਲਓ ਜੀ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਆਹ ਚੈੱਕ ਕਰ ਲਓ ਵੀਰੇ, ਵਿੱਚੇ ਕਾਲਾ ਤੇ ਵਿੱਚੇ ਆਹ ਲਾਲ ਫਰ ਚੈੱਕ ਕਰ ਲਓ। ਕੁਆਲਿਟੀ ਆ ਤੁਹਾਨੂੰ ਆਪ ਹੀ ਪਤਾ ਲੱਗ ਜੂ ਮੇਰਾ ਵੀਰ, ਠੀਕ ਹੈ, ਮੈਨੂੰ ਦੱਸਣ ਦੀ ਲੋੜ ਨਹੀਂ, ਠੀਕ ਹੈ। ਪੱਲੇ ਦੀ ਕੁਆਲਿਟੀ ਤੁਹਾਡੇ ਸਾਹਮਣੇ, ਵੱਡੇ ਚੌੜੇ ਚੌੜੇ ਪੱਲਿਆਂ ਦੇ ਬੱਚੇ ਆ। ਬਗਲ ਵੀ ਤੁਸੀਂ ਚੈੱਕ ਕਰ ਸਕਦੇ ਹੋ ਬੱਚਿਆਂ ਦੀ ਕਿੱਥੋਂ ਤਾਈਂ ਆਉਂਦੀ ਹੈ, ਠੀਕ ਹੈ। ਨੀਰੀ ਕਾਲੀ ਨੋਕ।
ਤੇ ਆਹ ਬਾਈ ਜੀ ਅਗਲਾ ਪੱਲਾ ਤੇ ਦੂਜੀ ਕੰਨੀ ਦੇ ਵਿੱਚ ਵੀ ਮੇਰਾ ਭਰਾ ਤੁਸੀਂ ਜੋ ਇਹਦੀ ਕੁਆਲਿਟੀ ਆ ਉਹ ਆਪ ਹੀ ਚੈੱਕ ਕਰ ਸਕਦੇ ਹੋ। ਵੱਡੀ ਬਗਲ ਆ ਵੀਰੇ ਸੇਮ। ਠੀਕ ਆ ਜੀ ਬਾਬੇ, ਉਹ ਧੁੱਕਿਆਂ ਕੱਢ ਬੱਚੇ ਨੇ। ਰੇਟ ਤੁਹਾਨੂੰ ਵਿੱਚੇ ਮੈਂਸ਼ਨ ਕਰਤਾ। ਹੁਣ ਮੈਨੂੰ ਉਮੀਦ ਆ ਕੋਈ ਟਾਈਮ ਪਾਸ ਵਾਲਾ ਸੱਜਣ ਮੈਨੂੰ ਫੋਨ ਨਹੀਂ ਲਾਊਗਾ, ਉਹੀ ਬੰਦਾ ਲਾਊਗਾ ਜਿਹਨੂੰ ਜੈਨੂਇਨ ਰਿਕੁਆਇਰਮੈਂਟ ਹੋਏਗੀ। ਬੈਠ ਵਾਲੀ ਥਾਂ ਤੇ ਲੱਪਾ ਚੈੱਕ ਕਰ ਲਓ। ਇਹ ਆ ਲਓ ਜੀ, ਬਾਕੀ ਪੂਛ ਦੇ ਵਿੱਚ ਮੇਰਾ ਭਰਾ ਕਾਲੇ ਫਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਆਹ ਸੀਗਾ ਬਾਬਿਓ ਆਪਣਾ ਮੁਕੰਮਲ ਬੱਚਾ। ਤੇ ਆਓ ਮੇਰਾ ਵੀਰ, ਹੁਣ ਆਪਾਂ ਤੁਹਾਨੂੰ ਦੋਵੇਂ ਬੱਚੇ ਆਹ ਛੱਡ ਕੇ ਵਿਖਾਉਣੇ ਆ। ਤੇ ਬਾਬਿਓ ਇਹਨਾਂ ਦਾ ਮਾਂ ਪਿਓ ਸੇਲ ਨਹੀਂਗਾ, ਜਸਟ ਆਪਾਂ ਤੁਹਾਨੂੰ ਇਹਦਾ ਮਾਂ ਪਿਓ ਵਿਖਾਇਆ ਵਾ। ਮੈਂ ਕਿਹਾ ਚਲੋ ਨਾਲ ਸਾਰੇ ਭਰਾ ਸ਼ੌਂਕ ਕਰ ਲੈਣਗੇ ਹਨਾ। ਹਾਂਜੀ ਵੀ ਬਾਬਿਓ, ਆਹ ਤੁਸੀਂ ਆਪਣੇ ਪਹਿਲੇ ਬੱਚੇ ਦੀ ਮੇਰਾ ਭਰਾ ਮੁਕੰਮਲ ਸਟੈਂਡਿੰਗ ਪੋਜੀਸ਼ਨ ਇਹਨਾਂ ਦੀ ਚੈੱਕ ਕਰ ਸਕਦੇ ਹੋ। ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਬਕਾਇਦਾ ਆਪਾਂ ਤੁਹਾਨੂੰ ਵਿਖਾਈ ਦਿੱਤਾ ਆ। ਤੇ ਬਾਕੀ ਤੁਹਾਨੂੰ ਦੂਜਾ ਬੱਚਾ ਵੀ ਮੈਂ ਛੱਡ ਕੇ ਵਿਖਾਉਣਾ ਜੀ। ਆ ਲਓ ਮੇਰਾ ਭਰਾ, ਠੀਕ ਆ। ਤੇ ਬਾਕੀ ਵੀਰੇ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਇਹ ਤੋਂ ਇਲਾਵਾ ਦਿੱਲੀ, ਚੰਡੀਗੜ੍ਹ, ਅੰਬਾਲਾ, ਠੀਕ ਆ। ਤੇ ਵੀਰੇ ਆਲ ਓਵਰ ਇੰਡੀਆ ਵਿੱਚ ਆਪਾਂ ਇਹ ਭੇਜ ਦਿਆਂਗੇ, ਪਰ ਵੀਰੇ ਘੱਟੋ ਘੱਟ ਤੁਸੀਂ 6 ਜਾਂ 8 ਨਗ ਤੁਹਾਡੇ ਹੋਣੇ ਚਾਹੀਦੇ ਨੇ, ਫਿਰ ਆਪਾਂ ਆਲ ਓਵਰ ਇੰਡੀਆ ਕਬੂਤਰ ਭੇਜਦੇ ਆ, ਠੀਕ ਆ। ਕੋਈ ਇੱਕ ਅੱਧਾ ਜਾਂ ਦੋ ਚਾਰ ਜੋੜੇ ਨਹੀਂ ਆਪਾਂ ਭੇਜੀਦੇ, ਠੀਕ ਆ। ਤੇ ਬਾਕੀ ਆਪਾਂ ਆਲ ਇੰਡੀਆ ਦੇ ਵਿੱਚ ਵੀ ਮੇਰਾ ਭਰਾ ਤੁਹਾਡੇ ਕਬੂਤਰ ਪਹੁੰਚ ਕਰਕੇ ਦੇ ਦਿਆਂਗੇ, ਜਿਹੜਾ ਉਹਨਾਂ ਦਾ ਮੰਨ ਕੇ ਚਲੋ ਖਰਚਾ ਉਹ ਤੁਹਾਨੂੰ ਦੇਣਾ ਪੈਣਾ ਜੀ। ਤੇ ਕਿੱਦਾਂ ਲੱਗੇ ਬਾਬੇ ਤੁਹਾਨੂੰ ਆਪਣੇ ਅੱਜ ਵਾਲੇ ਟੌਪ ਬੱਚੇ, ਮੇਰਾ ਭਰਾ ਕਮੈਂਟ ਕਰਕੇ ਲਾਜ਼ਮੀ ਦੱਸਿਓ। ਤੇ ਠੀਕ ਆ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਨਸਲ ਵਿੱਚੋਂ ਨਵੇਂ ਸਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।